ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਸੂਰੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਗਿੱਦੜਬਾਹਾ ਪੈ ਜਾਂਦੀ ਹੈ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ ਆ, ਨਾਲ ਨਾਲ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਇੱਕ ਬਹੁਤ ਹੀ ਵੱਡੇ ਸਰੀਰ ਦੀ ਮਾਲਕਣੀ ਮੱਝ ਆ, ਜਿਹੜੀ ਕਿ ਸੂਈ ਆ ਤਾਜੀ, ਅੱਜ ਹੀ ਸੂਈ ਆ ਕਰਮਾਂ ਵਾਲੀ। ਇਹ ਵਿਕਾਊ ਆ। ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਪਸ਼ੂਆਂ ਦੀ ਖਰੀਦਦਾਰੀ ਆ ਉਹ ਜਿਹੜੀ ਕਰ ਸਕੋ। ਸੋ ਦੋਸਤੋ, ਲੈਂਦੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਪਣਾ ਨਾਮ ਦੱਸਿਓ ਜੀ।
ਗੁਰਦੀਪ ਸਿੰਘ ਜੀ।
ਠੀਕ ਹੈ ਜੀ, ਤੇ ਆਪਣਾ ਨਾ ਮੋਬਾਈਲ ਨੰਬਰ ਦੱਸ ਦਿਓ।
98559।
98559।
99128।
99128।
28।
ਤੇ ਮੱਝ ਆਪਣੇ ਘਰ ਦੀ ਹੈ ਜੀ ਇਹ?
ਹਾਂਜੀ, ਘਰ ਦੀ ਹੈ ਜੀ ਇਹ।
ਠੀਕ ਹੈ ਜੀ, ਤੇ ਕਿੰਨਵਾਂ ਸੂਆ ਸੂਈ ਹੈ ਜੀ?
ਇਹ ਤੀਜੇ ਸੂਏ ਸੂਈ ਜੀ।
ਤੀਜਾ ਸੂਆ ਸੂਈ ਹੈ।
ਹਾਂਜੀ।
ਤੇ ਕਿੰਨਾ ਕੁ ਦੁੱਧ ਕੱਢ ਦਿੰਦੀ ਹੈ ਇਹ?
ਦੁੱਧ ਪਹਿਲੇ ਸੂਏ ਦਾ ਕਰੇ 15 ਲੀਟਰ ਜੀ।
ਠੀਕ ਹੈ ਜੀ।
ਦੂਜੇ ਸੂਏ 16 ਲੀਟਰ ਦਾ ਟਪਾ ਦੁੱਧ ਨੇ ਜੀ।
ਦੂਜੇ ਤੋਂ 16 ਲੀਟਰ ਤੋਂ ਟਪਾਤਾ, ਐਤਕੀ 16 17 ਕੱਢ ਦੂਗੀ।
ਹਾਂਜੀ।
ਲਓ ਵੀ ਸੱਜਣੋ, ਬਾਡੀ ਬਣਤਰ ਮੈਂਹ ਦਾ ਬਹੁਤ ਵੱਡਾ ਹੈ, ਥਣ ਥੁਣ ਬਾਹਲਾ ਚੰਗਾ ਹੈ। ਆਹ ਬੱਚਾ ਬੈਠਾ ਗੋਡੇ ਤੋਂ ਬੰਨਿਆ ਤੇ ਆਹ ਪਹਿਲਾਂ ਤੁਹਾਨੂੰ ਜੇਰ ਵਿਖਾ ਦਿੰਦੇ।
ਸੂਈ ਨੂੰ ਘੰਟਾ ਕੁ ਹੋਇਆ ਬਾਈ, 2 ਘੰਟੇ।
ਆਹ ਪਈ ਹੈ ਜੇਰ ਬੱਠਲ ਦੇ ਵਿੱਚ ਤੇ ਥਣ ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਨੇ ਆ। ਬਹੁਤ ਸੋਹਣਾ ਥਣ ਲੱਗਿਆ ਕਰਮਾਂ ਵਾਲੀ ਨੂੰ। ਹਜੇ ਘੰਟਾ ਕੁ ਹੋਇਆ ਸੂਈ ਨੂੰ।
ਨਹੀਂ ਬਾਈ, ਮੇਰੇ ਕੋਲ 10 ਵਜੇ ਸੂਈ ਹੈ ਇਹ।
ਹੈ, 10 ਵਜੇ ਸੂਈ ਹੈ। ਠੀਕ ਹੈ ਜੀ, ਠੀਕ ਹੈ ਜੀ, 10 ਵਜੇ ਸੂਈ ਹੈ, ਮੈਨੂੰ ਸੁਣਿਆ ਘੰਟਾ ਹੋ ਗਿਆ।
ਹਾਂ, 10 ਵਜੇ ਸੂਈ ਹੋਊਗੀ।
ਜੇਰ ਜੂਰ ਓਕੇ ਆ ਜੀ, ਹਰ ਪੱਖ ਤੋਂ ਚੰਗੀ ਆ ਮੱਝ, ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ।
ਹੈਂ,
ਬਾਕੀ ਮਗਰ ਇਹਦੇ ਕੱਟਾ ਹੈ ਦੋਸਤੋ, ਦੋਨੇ ਪਾਸਿਓਂ ਥਣਾਂ ਦੀ ਓਕੇ ਆ, ਦੇਖ ਸਕਦੇ ਹੋ ਤੁਸੀਂ।
ਮਗਰ ਕੱਟਾ ਜੀ ਇਹਦੇ।
ਅੰਦਰ ਖੜੀ ਆ ਮੱਝ, ਤੁਹਾਨੂੰ ਬਾਹਰ ਕੱਢ ਕੇ ਵੀ ਦਿਖਾਵਾਂਗੇ। ਤੇ
ਬਹੁਤ ਝੋਟੀ ਸੀਲ ਸਲਾਗਾ ਜੀ ਜਮਾ।
ਸੀਲ ਸਲਾਗਾ ਬਾਈ ਕਹਿੰਦਾ।
ਹਾਂਜੀ,
ਤੇ ਨਾੜੂਆ ਤੁਹਾਨੂੰ ਬੱਚੇ ਦਾ ਦਿਖਾ ਦਿੰਨੇ ਆ ਹੁਣੇ ਨਾਲ ਆ, ਦੇਖ ਸਕਦੇ ਹੋ ਤੁਸੀਂ, ਘਰ ਦੀ ਮੱਝ ਆ ਜੀ।
ਬਹੁਤ ਬਹੁਤ ਵਧੀਆ ਨਸਲ ਆ ਬਾਈ ਝੋਟੀ ਇਹਦੀ ਪਹਿਲੇ ਸੂਏ ਦੇ ਨਾ, ਆਪਣੀ ਬਾਹਰ ਖੜੀ ਹੋਵੇ।
ਅੱਛਾ ਜੀ, ਲਓ ਵੀ ਉਹ ਝੋਟੀ ਆ ਪਹਿਲੇ ਸੂਏ ਦੀ ਤੇ 2 ਮਹੀਨਿਆਂ ਦੀ ਉਹ ਗੱਭਣ ਕਰਮਾਂ ਵਾਲੀ, ਚੈੱਕ ਪਾਸ ਹੋਈ ਵੀ ਆ ਤੇ ਤੋਰ ਕੇ ਵਿਖਾ ਦਿਓ ਜੀ।
ਹਾਂਜੀ, ਹਾਂ, ਚੈੱਕ ਪਾਸ ਹੋਈ ਹੈ ਜੀ ਉਹ।
ਲਓ ਵੀ ਮਿੱਤਰੋ, ਬਹੁਤ ਵੱਡਾ ਢਾਂਚਾ ਮੱਝ ਦਾ, ਰਾਜੀ ਪਲੀ ਇੰਨੀ ਕਾ ਬਹੁਤ ਜ਼ਿਆਦੇ, ਦੇਖ ਸਕਦੇ ਹੋ ਤੁਸੀਂ। ਤੋਰੋ ਇਹ ਮਾੜਾ ਜੀ।
ਐ ਨੂੰ ਲਈ ਜਾਓ ਜੀ, ਰੋਕ ਕੇ ਜੀ, ਰੋਕ ਕੇ, ਰੋਕ ਕੇ ਪਿੱਛੋਂ।
ਲਓ, ਹਵਾਨੇ ਦੀ ਬਿਲਕੁਲ ਸਾਫ ਸੁਥਰੀ ਦੇਖ ਸਕਦੇ ਹੋ ਤੁਸੀਂ, ਬਹੁਤ ਚੰਗਾ ਹਵਾਨਾ। ਦੁੱਧ 16 17 ਕਿਲੋ ਬਾਈ ਕਹਿੰਦਾ ਖੁੱਲੇ ਹੱਥ ਨਾਲ ਪਾ ਦਊਗੀ।
ਖੁੱਲਾ ਦਊਗੀ ਬਾਈ ਜਮਾ ਖੁੱਲਾ।
ਆਹ ਬੱਚਾ ਹੈ ਜੀ ਇਹਦਾ, ਬੰਨ੍ਹ ਦਿਓ ਬਾਈ। ਬਹੁਤ ਵੱਡੇ ਢਾਂਚੇ 'ਚ ਆ ਦੋਸਤੋ।
ਦੂਜਾ ਸੂਆ ਇਹ।
ਆਹ ਝੋਟੀ ਆ ਦੋਸਤੋ ਪਹਿਲੇ ਸੂਏ ਦੀ ਤੇ 2 ਮਹੀਨੇ ਦੀ ਵਿਚਾਰੀ ਗੱਭਣ ਵੀ ਆ।
ਹਾਂ, ਪਹਿਲੇ ਸੂਏ ਦੀ ਆ ਇਹ। ਹਾਂ।
ਕੀ ਮੁੱਲ ਰੱਖਿਆ ਜੀ ਇਹਦਾ?
ਮੁੱਲ ਜੀ ਫੋਨ ਤੇ ਕਰਾਂਗੇ ਜੀ।
ਫੋਨ ਤੇ ਜੀ?
ਹਾਂਜੀ।
ਠੀਕ ਹੈ ਜੀ। ਲਓ ਵੀ ਸੱਜਣੋ, ਜਿਸ ਵੀ ਕਿਸੇ ਮੇਰੇ ਵੀਰ ਨੂੰ ਇਹ ਝੋਟੀ ਪਸੰਦ ਹੋਈ ਤਾਂ ਤੀਜੇ ਸੂਏ ਕਰਮਾਂ ਵਾਲੀ ਸੂਈ ਆ। ਫੋਨ ਤੇ ਮੁੱਲ ਦੱਸ ਦਿੱਤਾ ਜਾਊਗਾ, ਬਿਲਕੁਲ ਜਾਇਜ਼ ਮੁੱਲ ਹੋਊਗਾ ਤੇ ਫੋਨ ਤੁਸੀਂ ਅੰਕਲ ਨੂੰ ਕਰ ਲਿਓ। ਤੇ ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲੀ ਜਾਂਦਾ।
16 ਨਵੰਬਰ, 16 ਨਵੰਬਰ ਆ ਜੀ ਅੱਜ।
ਅੱਜ 16 ਨਵੰਬਰ ਆ ਜੀ ਤੇ ਅੱਜ ਇਹ ਵੀਡੀਓ ਬਣ ਰਹੀ ਆ।
ਹਾਂਜੀ। ਹਾਂਜੀ।
ਇਸ ਤਰ੍ਹਾਂ ਦੀ ਵੀਡੀਓ ਬਣਾਉਣ ਲਈ ਦੋਸਤੋ ਸਾਡਾ ਨੰਬਰ ਆ ਜਿਹੜਾ ਉਹ ਹੇਠਲੇ ਪਾਸੇ ਚੱਲ ਰਿਹਾ। ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਦੋਸਤੋ ਧੰਨਵਾਦ।